ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਤੇ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਸੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਹਨਾ ਪੰਜ ਕਮੈਂਟਾਂ ਨਾਂ ਬੋਲਣੇ ਆ ਜਿਨ੍ਹਾਂ ਨੇ ਆਪਣੇ ਪਹਿਲੇ ਪੰਜ ਕਮੈਂਟ ਕੀਤੇ ਆ। ਰਘਵੀਰ ਮੋਗਾ, ਮੁੰਜਲ ਜਸਵਿੰਦਰ, ਜਗਜੀਤ ਗਿੱਲ, ਮਾਂ ਪੁੱਤ ਦੀ ਜੋੜੀ ਤੇ ਪੇਂਡੂ ਰਸੋਈ ਸਿਲਾਈ ਕਢਾਈ। ਇਹਨਾਂ ਜਾਣਿਆਂ ਪਹਿਲੇ ਪੰਜ ਕਮੈਂਟ ਆਪਾਂ ਨੂੰ ਆਏ ਸੀ ਤੇ ਆਪਾਂ ਇਹਨਾਂ ਦੇ ਨਾਂ ਲੈਤੇ ਆ। ਜੇ ਤੁਸੀਂ ਵੀ ਆਪਣਾ ਨਾਮ ਬੁਲਵਾਉਣਾ ਚਾਹੁੰਦੇ ਆ ਤਾਂ ਪਲੀਜ਼ ਫਟਾਫਟ ਕਮੈਂਟ ਕਰਿਆ ਕਰੋ ਤਾਂ ਆਪਾਂ ਨਾਂ ਤੁਹਾਡਾ ਵੀਡੀਓ ਵਿੱਚ ਬੋਲਿਆ ਕਰਾਂਗੇ। ਤੇ ਹੁਣ ਆਪਾਂ ਬਾਹਲੀਆਂ ਗੱਲਾਂ ਨਹੀਂ ਮਾਰਦੇ ਤੇ ਵੀਡੀਓ ਸਟਾਰਟ ਕਰਦੇ ਆ ਹਨਾ। ਅੱਜ ਦੀ ਵੀਡੀਓ ਵੀ ਰਸੋਈ ਦੇ ਰਿਲੇਟਡ ਹੀ ਆ। ਰਸੋਈ ਦੇ ਕੰਮ ਜਿਹੜੀ ਚੀਜ਼ ਆਉਂਦੀ ਆ ਉਹਦੇ ਲਈ ਤੁਹਾਨੂੰ ਦਿਖਾਉਂਦੇ ਆ ਗਾਂਹ ਵੀਡੀਓ ਵਿੱਚ ਹਨਾ। ਤੇ ਧੰਨਵਾਦ ਸਾਰਿਆਂ ਦਾ 4000 ਸਬਸਕ੍ਰਾਈਬਰ ਪੂਰੇ ਕਰਨ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਇੱਦਾਂ ਹੀ ਆਪਣਾ ਸਪੋਰਟ ਕਰਦੇ ਰਹੋ ਹਨਾ, ਤੇ ਵੀਡੀਓ ਵੇਖਦੇ ਰਹੋ ਤੇ ਸ਼ੇਅਰ ਕਰਦੇ ਰਹੋ। ਚਲੋ ਆਪਾਂ ਗਾਂਹ ਵੀਡੀਓ ਬਣਾਈਏ, ਫਿਰ ਬਾਹਲਾ ਟਾਈਮ ਲੱਗ ਜਾਂਦਾ ਗੱਲਾਂ 'ਚ। ਆਜੋ। ਹਾਂਜੀ, ਅੱਜ ਦੀ ਵੀਡੀਓ ਹੈਗੀ ਆਪਣੀ ਕੌਫੀ ਤੇ। ਜਿਹੜੀ ਕੌਫੀ ਆ ਹਨਾ, ਜਦੋਂ ਆਪਾਂ ਢੱਕਣ ਖੋਲ ਦਿੰਦੇ ਆ ਇਹਦਾ, ਤੇ ਸਿਆਲਾਂ ਤੋਂ ਬਾਅਦ ਸਾਰੇ ਵਰਤਦੇ ਆ, ਕਈ ਲੋਕ ਗਰਮੀਆਂ ਨੂੰ ਵੀ ਪੀਂਦੇ ਆ, ਬਹੁਤ ਜ਼ਿਆਦਾ ਫਾਇਦੇਮੰਦ ਆ, ਚੱਕਰ ਵਗੈਰਾ ਨਹੀਂ ਆਉਂਦੇ ਇਹ ਨਾਲ। ਤੇ ਜੇ ਢੱਕਣ ਖੋਲ ਦਿੰਦੇ ਆ ਕੌਫੀ ਖਰਾਬ ਹੋ ਜਾਂਦੀ ਹੈ ਹਨਾ, ਤੇ ਜਾਣੀ ਕਿ ਸਿੱਲੀ ਜਿਹੀ ਹੋ ਜਾਂਦੀ ਹੈ। ਉਹਦੇ ਲਈ ਆਪਾਂ ਨੂੰ ਤਰੀਕਾ ਦੱਸਣ ਲੱਗੇ ਆ, ਆਜੋ। ਹਾਂਜੀ, ਉਹਦੇ ਲਈ ਕੀ ਕਰਨਾ, ਆਪਾਂ ਇੱਕ ਟਿਸ਼ੂ ਪੇਪਰ ਲੈਣਾ, ਤੁਸੀਂ ਛੋਟਾ ਜਿਹਾ ਤਾਂ ਟੋਟਾ ਲੈ ਲੈਣਾ ਟਿਸ਼ੂ ਪੇਪਰ ਦਾ, ਬਾਹਲਾ ਨਹੀਂ ਵੱਡਾ ਲੈਣਾ, ਛੋਟਾ ਜਿਹਾ ਹੀ ਲੈਣਾ। ਤੇ ਕੁਛ ਲੈਣੇ ਆਪਾਂ ਚੌਲ, ਠੀਕ ਹੈ ਕਿ ਨਹੀਂ? ਚੌਲ ਟਿਸ਼ੂ ਪੇਪਰ ਦੇ ਵਿੱਚ ਪਾ ਦੇਣੇ ਆ। ਵਿੱਚ ਪਾ ਕੇ ਜਮਾਂ ਬੰਦ ਕਰ ਦੇਣੇ ਇੱਦਾਂ ਵੀ ਨਿਕਲ ਨਾ ਇਹ। ਇਹ ਆਪਾਂ ਕੌਫੀ ਵਾਲੇ ਡੱਬੀ ਦੇ ਵਿੱਚ ਪਾ ਦੇਣੇ ਆ। ਇੱਦਾਂ ਡੱਬੀ ਦੇ ਵਿੱਚ ਪਾ ਕੇ ਉੱਤੋਂ ਢੱਕਣ ਲਗਾ ਦੇਣਾ ਵੀ ਕੌਫੀ ਆਪਣੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਇੱਦਾਂ ਵਿੱਚ ਪਾ ਦੇਣਾ ਤੇ ਕੌਫੀ ਆਪਣੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ ਇਹ। ਹਾਂਜੀ, ਤੁਸੀਂ ਇੱਦਾਂ ਆਸਾਨ ਜਿਹੀ ਟ੍ਰਿਕ ਨਾਲ ਕੌਫੀ ਨੂੰ ਹਨਾ ਸਿੱਲੀ ਹੋਣ ਤੋਂ, ਖਰਾਬ ਹੋਣ ਤੋਂ ਬਚਾ ਸਕਦੇ ਹੋ। ਤੁਸੀਂ ਚੌਲ ਨਾ ਨੈਪਕਿਨ ਪੇਪਰ ਦੇ ਵਿੱਚ ਪਾ ਕੇ ਰੱਖ ਦੇਣੇ ਆ ਤੇ ਕੌਫੀ ਤੁਹਾਡੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.